ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਖਾਰਾ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਕੋਟਕਪੂਰਾ ਪੈ ਜਾਂਦੀ ਹੈ। ਬਾਈ ਕਾਲੇ ਦੇ ਕੋਲੇ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਪਹਿਲਾ ਸੂਆ ਤਾਜ਼ੀ ਸੂਈ ਵਹਿੜ ਵਿਖਾਉਣੀ ਹੈ ਦੋਸਤੋ। ਬਹੁਤ ਸੋਹਣਾ ਥਣ ਹਵਾਨਾ ਦੋਸਤੋ, ਸੋਹਣੀ ਫੇਸ ਬਿਊਟੀ ਦੇ ਵਿੱਚ ਆ, ਕੱਦ ਕਾਠ ਬਹੁਤ ਚੰਗਾ ਦੋਸਤੋ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਕਾਲੇ ਤੋਂ ਲੈ ਲੈਣੀ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਆ ਬਾਈ?
ਵਧੀਆ ਵਧੀਆ ਵਧੀਆ।
ਠੀਕ ਆ। ਨੰਬਰ ਦੱਸ ਦੀ ਬਾਈ ਕਾਲੇ ਇੱਕ ਵਾਰੀ।
ਬਾਹਠ ਅੱਠ ਤੇਤੀ ਸਤਾਰਾਂ ਚਾਰ ਗਿਆਰਾਂ ਜੀ।
ਠੀਕ ਆ। ਇਹ ਵੈੜ ਫਿਰ ਪਹਿਲਾ ਸੂਆ ਸੂਈ ਹੈ ਬਾਈ?
ਹਾਂ ਜੀ, ਪਹਿਲਾ ਸੂਆ ਸੂਈ ਆ, ਕੱਲ ਸੂਈ ਆ ਜੀ ਆਪਣੇ।
ਕੱਲ ਦੀ ਸੂਈ ਆ,
ਹਾਂ, ਆਪਣੇ ਕੋਲ ਆਈ ਹੈ ਤਕਰੀਬਨ ਬਾਰਾਂ ਸਾਢੇ ਬਾਰਾਂ ਵਜੇ ਅੱਜ ਆਈ ਆ।
ਅੱਜ ਆਈ ਆਪਣੇ। ਠੀਕ ਆ। ਜੇਰ ਮਾਲਕਾਂ ਨੇ ਓਕੇ।
ਹਾਂ, ਮਾਲਕਾਂ ਨੇ ਮੌਕੇ ਪੁੜਾ ਪੜਾ ਚੱਕਿਆ ਉਹਨਾਂ ਬੱਚੀ।
ਠੀਕ ਹੈ, ਠੀਕ ਆ। ਤੇ ਬਈ ਇਹ ਬੱਚਾ ਮਗਰ ਬੱਚਾ?
ਵੱਛਾ ਵੱਛਾ ਜੀ, ਵੱਛਾ।
ਠੀਕ ਆ। ਤੇ ਦੁੱਧ ਦੀ ਗੱਲ ਕਰੀਏ ਬਈ, ਕੀ ਅਨੁਮਾਨ ਆ ਦੁੱਧ ਦਾ?
ਦੁੱਧ ਇਹ ਜੀ ਵੱਛੀ ਚੌਵੀ ਪੱਚੀ ਕਿਲੋ ਕੀ ਬਾਲਾ ਜੀ।
ਠੀਕ ਆ। ਲਓ ਬਈ,
ਬਾਕੀ ਭਾਲ ਕੁਛ ਵੀ ਨਹੀਂ, ਕੱਲਾ ਜਿੰਨਾ ਵੀ ਲੇਵਾ ਜੀ
ਸਹੀ ਗੱਲ ਆ, ਹਵਾਨਾ ਬੜਾ ਫਿੱਟ ਆ। ਤੇ ਜੇ ਗੱਲ ਕਰੀਏ ਥਣ ਵੀ ਬਾਈ ਕਾਲੇ ਬਹੁਤ ਸੋਹਣਾ ਲੱਗਿਆ ਬਹੁਤ।
ਫਿਕਸ। ਹਾਂਜੀ ਹਾਂਜੀ ਹਾਂ, ਵੱਛੀ ਨੂੰ ਬਹੁਤ ਕਿਸੇ ਦਾ ਪਾਸਾ ਕਿਵੇਂ ਆ, ਕੋਈ ਕਿਵੇਂ ਆ, ਇਹਦੇ ਵਾ- ਭਲ ਭੁਲ ਕੁਛ ਵੀ ਨਹੀਂ, ਜਿੰਨਾ ਵੀ ਇਹ ਲੇਵਾ ਹੀ ਹੈ, ਫਿਕਸ ਹੀ ਹੈ ਜੀ।
ਹਾਂ, ਸਹੀ ਗੱਲ ਆ, ਸਹੀ ਗੱਲ ਆ। ਬਾਕੀ ਹਾਂ, ਥਣ ਵੀ ਨਹੀਂ ਐ ਜਿਹਾ ਆਉਂਦਾ ਹੱਥੀ ਜਵਾਈ ਵਾਲਾ।
ਖੁੱਚਾ ਝੁੱਚਾ ਜਿਵੇਂ ਮੰਨ ਲਓ ਆਪਣੇ ਕੈਲੰਡਰ ਮੰਨ ਲਓ, ਕੈਲੰਡਰ ਹੀ ਹੈ ਜੀ।
ਹਾਂ, ਸਹੀ ਗੱਲ ਆ। ਲਓ ਵੀ, ਬਹੁਤ ਸੋਹਣਾ ਫਿਟਿੰਗ ਵਾਲਾ, ਕੋਈ ਫੋੜ ਛਾਂਗ ਨਹੀਂ। ਜੇ ਗੱਲ ਕਰੀਏ ਨਾ, ਐ ਕੱਲਾ ਕੱਲਾ ਥਣ ਪਿਆ ਦੋਸਤੋ ਕਰਮ ਵਾਲੀ ਦਾ। ਪਹਿਲੇ ਸੂਏ ਬਹੁਤ ਸੋਹਣਾ ਥਣ ਲੱਗਿਆ, ਫਿਟਿੰਗ ਵਾਲਾ ਹਵਾਨਾ ਤੇ ਫੇਸ ਚੈੱਕ ਕਰੋ, ਬਹੁਤ ਸੋਹਣਾ ਫੇਸ, ਸੋਹਣਾ ਕੱਦ ਕਾਠ। ਅਨੁਮਾਨ ਬਾਈ ਕਾਲਾ ਦਾ ਨਾ ਚੌਵੀ ਪੱਚੀ ਲੀਟਰ ਦੇ ਲਗਭਗ ਇੰਨੇ ਦੁੱਧ ਪਾ ਦੇਣਾ। ਬਾਕੀ ਤੁਹਾਨੂੰ ਹਵਾਨਾ ਦੱਸੂਗਾ ਵਾਕਈ ਦੋਸਤੋ। ਐ ਫੁੱਟਬਾਲ ਵਾਂਗੂ ਫਸਿਆ ਪਿਆ ਬੱਚਾ, ਤੁਹਾਨੂੰ ਉਠਾ ਦਿੰਨੇ ਆ।
ਕੱਲ ਦੀ ਸੂਈ ਹੈ ਜੀ, ਐਨ ਕੱਚਾ ਬੱਚਾ ਜੀ।
ਠੀਕ ਆ। ਲਓ ਵੀ, ਨਾੜੂਆ ਚੈੱਕ ਕਰ ਸਕਦੇ ਆ ਬਿਲਕੁਲ ਦੋਸਤੋ, ਲਵਾ ਬੱਚਾ ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਕਾਲੇ, ਕਰੀ ਨਾ ਇਹਦਾ ਗੇੜਾ ਕਢਵਾ ਦੀ। ਸੋਹਣੀ ਵਹਿੜ ਆ ਦੋਸਤੋ ਕਰਮਾਂ ਵਾਲੀ, ਕੱਦ ਕਾਠ ਸੋਹਣਾ, ਵੇਲ ਵੂਲ ਚੰਗੀ ਆ, ਥਣ ਹਵਾਨਾ ਬਹੁਤ ਸਾਫ ਸੁਥਰਾ, ਹੱਥੀ ਚਵਾਈ ਵਾਲਾ ਥਣ ਲੱਗਿਆ। ਦੇਖ ਸਕਦੇ ਪੂਰਾ ਜੋਸ਼ ਵਾਲਾ ਹਵਾਨਾ ਤਿਆਰ ਕੀਤਾ ਹੋਇਆ ਕਰਮਾਂ ਵਾਲੀ ਨੇ। ਬਾਕੀ ਨਾ ਐ ਜੀ ਵਹਿੜ ਨੂੰ ਜਿੰਨੀ ਤੁਸੀਂ ਸੇਵਾ ਕਰ ਲਓਗੇ, ਦੁੱਧ ਇਹਦੇ ਥੱਲੋਂ ਓਨਾ ਹੀ ਪਾ ਲਓਗੇ, ਕਿਉਂਕਿ ਬਰੀਡ ਪੱਖ ਤੋਂ ਨਾ ਵਹਿੜ ਬਹੁਤ ਚੰਗੀ ਆ। ਜਿਹੜੇ ਵੀਰ ਭਾਲਦੇ ਨਾ ਘਰੇ ਦੁੱਧ ਚੋਣ ਨੂੰ ਵਹਿੜ ਇੱਕ ਅੱਧੀ ਰੱਖਣੀ ਹੁੰਦੀ ਆ, ਅਗਲਾ ਕਹਿੰਦਾ ਥਣ ਵੀ ਸਾਫ ਸੁਥਰਾ ਹੋਵੇ ਤੇ ਹਵਾਨਾ ਵੀ ਸੋਹਣਾ ਹੋਵੇ ਫਿਕਸ। ਤੇ ਇਉਂ ਆ ਜੇ ਫਿਕਸ ਹਵਾਨੇ ਵਾਲੇ ਦੀ ਗੱਲ ਕਰੀਏ ਨਾ, ਥਣ ਉਹ ਤਾਂ ਛੋਟਾ ਹੋ ਜਾਂਦਾ, ਤੇ ਪਰ ਕਰਮਾਂ ਵਾਲੀ ਨੂੰ ਥਣ ਵੀ ਬਹੁਤ ਸੋਹਣਾ ਹੱਥੀ ਚਵਾਈ ਵਾਲਾ ਲੱਗਿਆ।
ਤੇ ਜੇ ਥੋੜੀ ਸੇਵਾ ਚੰਗੀ ਹੈ ਨਾ, ਦੁੱਧ ਅਰਮਾਨ ਵੀ ਇਹਨੇ ਹੋ ਸਕਦਾ ਵੀ ਸਤਾਈ ਅਠਾਈ ਲੀਟਰ ਹੀ ਪਾ ਦੇ, ਕਿਉਂਕਿ ਬੰਦ ਹਵਾਨੇ ਦੇ ਵਿੱਚ ਨਾ ਪਿਓਰ ਐਚ ਐਫ ਦੇ ਵਿੱਚ ਹੈਗੀ ਆ ਤੇ ਇਹ ਵਹਿੜਾਂ ਨਾ ਦੁੱਧ ਸੋਹਣਾ ਪਾ ਦਿੰਦੀਆਂ। ਤੇ ਬਾਈ ਕਾਲੇ, ਇਹਦੇ ਰੇਟ ਦੀ ਗੱਲ ਕਰੀਏ ਤਾਂ?
ਰੇਟ ਬਸ ਇਹ ਯੈਸ ਨੋ ਹੋਣੀ ਹੈ, ਇੱਕ ਲੱਖ ਪੰਜ ਹਜ਼ਾਰ ਰੁਪਈਆ ਜੀ।
ਇੱਕ ਲੱਖ ਪੰਜ ਹਜ਼ਾਰ।
ਕੋਈ ਡੇਢ ਨਹੀਂ, ਕੋਈ ਇੱਕ ਸੱਤਰ ਨਹੀਂ, ਕੋਈ ਡੇਢ, ਬਸ ਇੱਕ ਪੰਜ ਹੀ ਲੈਣਾ ਜੀ।
ਠੀਕ ਆ, ਠੀਕ। ਲਓ ਬਈ, ਰੇਟ ਬਾਈਆਂ ਦਾ ਫਿਕਸ ਜਿਹਾ ਹੀ ਹੋਊਗਾ। ਵਹਿੜ ਸਾਫ ਸੁਥਰੀ, ਇੱਥੇ ਆਉਂਗੇ ਜ਼ਰੂਰ ਤੁਹਾਡੇ ਪਸੰਦ।
ਨਿਆਣਾ ਲਾ ਕੇ ਪਾਸ ਕਰਕੇ ਲਿਆਂਦੀ ਆਪਾਂ, ਗਿਆਰਾਂ ਬਾਰਾਂ ਵਜੇ ਪਾਸ ਕੀਤੀ ਆ, ਨਿਆਣਾ ਲਾਇਆ ਇਹਦੇ, ਰੱਸੀ ਲਾ ਕੇ ਫੇਰ ਪਾਸ ਕੀਤੀ।
ਠੀਕ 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 ਆ। ਲਓ ਵੀ, ਨਿਆਣਾ ਬਾਈਆਂ ਦਾ ਕੋਈ ਔਲ ਊਲ ਨਹੀਂ ਮੰਨਦੀ, ਨਿਆਣਾ ਪਾ ਕੇ ਪਾਸ ਕੀਤੀ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਤੁਸੀਂ ਇੱਥੇ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲਓ ਜੀ। ਬਿਲਕੁਲ ਸਾਫ ਸੁਥਰੀ ਵਹਿੜ ਆ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਬਾਈ ਕਾਲੇ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।